ਤਰਲਾ ਮਾਰਨੀ ਆ, ਕੀ ਪਤਾ ਮੰਮੀ ਹੁਣੀ ਮੰਨ ਹੀ ਜਾਣ। ਦੀਦੀ, ਮੰਮੀ, ਬੂਹਾ ਖੋਲ ਦੋ।
ਚਲੋ, ਮੰਮੀ ਦਾ ਫੋਨ ਚਾਰਜ ਹੁੰਦਾ, ਫਿਰ ਉਹਨਾਂ ਗੱਲ ਕਰ ਲਿਓ, ਮੈਨੂੰ ਨਹੀਂ ਪਤਾ।
ਹਾਂ, ਤੈਨੂੰ ਲੜਨ ਦਾ ਹੀ ਪਤਾ ਹੈ ਨਾ, ਬੋਲਣ ਦਾ ਪਤਾ ਬੋਲਣ ਦਾ ਨਹੀਂ ਤੈਨੂੰ ਪਤਾ ਕਿਸ ਤਰ੍ਹਾਂ ਕਿਸੇ ਨਾਲ ਬੋਲੀਦਾ, ਕਿਸ ਤਰ੍ਹਾਂ ਗੱਲ ਕਰੀਦੀ ਹੈ। ਇਹੋ ਕੁਛ ਤੂੰ ਅੱਗੇ ਜਾ ਕੇ ਕਰਨਾ। ਤੈਨੂੰ ਮੇਰੀ ਭੈਣ ਨੇ ਭੂਏ ਚੜਾਇਆ, ਜਿਹੜੀ ਮੰਜੇ ਤੇ ਬਾਹਰ ਕੇ ਰੋਟੀਆਂ ਖਵਾਉਂਦੀ ਆ। ਹੁਣ ਨਹੀਂ ਨਾ ਕਿਤੇ ਮੇਰੇ ਵੱਸ ਪਈ ਤੇ ਮੈਂ ਤੈਨੂੰ ਸਵੇਰ ਤੋਂ ਚੌਂਕੇ 'ਚ ਵਾੜਨਾ ਸ਼ਾਮਾਂ ਤੱਕ, ਫੇਰ ਤੈਨੂੰ ਪਤਾ ਲੱਗਣਾ ਹੈ।
ਚੱਲ ਆ ਜਾ ਹੁਣ, ਜੇ ਤੇਰੀ ਅਕਲ ਟਿਕਾਣੇ ਆ ਗਈ ਹੈ ਤੇ। ਪਰ ਇਹ ਆ, ਵੀਰ ਨੂੰ ਨੀ ਦੱਸਣਾ, ਇਹ ਨਹੀਂ ਸਜ਼ਾ ਬੜੀ ਤੈਨੂੰ। ਜੇ ਵੀਰ ਆਇਆ ਸ਼ਾਮਾਂ ਨੂੰ ਤੇ ਉਹਨੂੰ ਨੀ ਦੱਸਣਾ ਤੂੰ ਕੁਛ ਵੀ ਵੀ ਕੀ ਗੱਲ ਹੋਈ ਤੇ ਕੀ ਨਹੀਂ। ਜਿੱਦਾਂ ਅਸੀਂ ਮਾਵਾਂ ਧੀਆਂ ਕਹਾਂਗੀਆਂ, ਉਦਾਂ ਮੰਨੇਗੀ ਕਿ ਨਾ?
ਨਹੀਂ, ਮੰਨਾਂਗੀ ਦੀਦੀ, ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਉਦਾਂ ਹੀ ਕਰਾਂਗੀ।
ਚੱਲ ਫਿਰ ਆ ਜਾ ਹੁਣ।
ਨੀ ਗੁਰਜੀਤ!
ਹਾਂਜੀ ਮੰਮੀ ਜੀ।
ਆ ਲੈ ਫੜ, ਮੇਰਾ ਸੂਟ ਪ੍ਰੈਸ ਕਰ ਦੇ।
ਤੇ ਭਾਬੀ ਕਿੱਥੇ? ਉਹਨੂੰ ਕਹੋ ਕਰਦੇ।
ਜੇ ਤੂੰ ਕਰ ਦੇਂਗੀ ਤੇ ਕੀ ਹੋ ਚੱਲਿਆ ਵਾ?
ਮੈਂ ਗੱਲ ਹੀ ਕਰਾਂ, ਉਹਨੂੰ ਕਹਿ ਦੋ, ਉਹ ਆਪੇ ਕਰ ਦਿੰਦੀ ਆ।
ਤੂੰ ਵੀ ਕਿਹੜੇ ਕੋਈ ਕੰਮ ਕਰ ਲਿਆ ਕਰ, ਸਾਰੀ ਦਿਹਾੜੀ ਵਿਹਲੀ ਰਹਿੰਦੀ, ਉਹਦੇ ਹੱਥ ਤੇ ਸਾਰਾ ਕੰਮ ਪਿਆ, ਉਹ ਸਾਰਾ ਕਰਦੀ ਆ। ਉਹ ਅੱਗੇ ਮੀਂਹ ਚ ਭਿੱਜੀ, ਉਹ ਠੀਕ ਨਹੀਂ, ਕੰਬਲ ਲੈ ਕੇ ਲੰਮੇ ਪਈ ਆ। ਜੇ ਲਾਭ ਆ ਗਿਆ ਨਾ ਤੇ ਸਾਡੀ ਦੋਵਾਂ ਦੀਆਂ ਲੰਮੀਆਂ ਨੂੰ ਤੇਲ ਲਾ ਦੇਣਾ ਉਹਨੇ।
ਤੇ ਤੂੰ ਇਹ ਸੂਟ ਪਾ ਕੇ ਕਿੱਥੇ ਜਾਣਾ ਪ੍ਰੈਸ ਕਰਦਾ?
ਮੈਂ ਤੇਰੀ ਮਾਸੀ ਕੋ ਜਾਣਾ ਆ।
ਕਿਹੜੀ ਮਾਸੀ ਕੋ?
ਇੱਕੋ ਹੀ ਮਾਸੀ ਤੇਰੀ, ਕਿੰਨੀ ਆ ਵਾ?
ਉਹਨੂੰ ਦਫਾ ਕਰ, ਉਹ ਤੇ ਲੜਦੀ, ਛੱਤੀ ਛੱਤੀ ਤੇ ਗੱਲਾਂ ਕੀਤੀਆਂ। ਕੱਲ ਉਹਨੇ ਮੈਨੂੰ ਫੋਨ ਆਇਆ ਤੇ ਸ਼ਾਮੀ।
ਕਿਉਂ, ਕੀ ਆਂਦੀ ਸੀ?
ਉਹਨੇ ਬੜੀਆਂ ਗੱਲਾਂ ਕੀਤੀਆਂ ਰਿਸ਼ਤੇ ਬਾਰੇ, ਉਦਾਂ ਵੀ ਬੜੀਆਂ ਗੱਲਾਂ ਕੀਤੀਆਂ।
ਤੇ ਚੱਲ ਕੋਈ ਗੱਲ ਨਹੀਂ, ਕੀਤੇ ਆ ਤੇ ਨਿਆਣੀ ਸਿਆਣੀ, ਤੈਨੂੰ ਕਰ ਵੀ ਦਿੱਤੀਆਂ ਤੇ ਕੋਈ ਨੀ, ਤੈਨੂੰ ਸਮਝਾਇਆ ਹੀ ਹੋਊ ਕੁਛ, ਮਾੜਾ ਤਾਂ ਨਹੀਂ ਨਾ ਆਖਿਆ ਉਹਨੇ।
ਸਾਡੀ ਨੀ ਮਾਸੀ ਲੱਗਦੀ, ਰਹਿਣ ਤੋਂ, ਨਹੀਂ ਜਾਣਾ।
ਨਹੀਂ, ਮੈਂ ਜਾਣਾ ਹੈ ਪੁੱਤ, ਤੂੰ ਕਰ ਦੇ ਮੇਰਾ ਸੂਟ ਪ੍ਰੈਸ।
ਮੰਮੀ, ਤੁਸੀਂ ਨਹੀਂ ਮਾਸੀ ਕੋ ਜਾਣਾ। ਜੇ ਤੁਸੀਂ ਮਾਸੀ ਕੋ ਗਏ, ਮੇਰਾ ਤੁਹਾਡਾ ਰਿਸ਼ਤਾ ਖਤਮ ਆ।
ਨਾ ਪੁੱਤ, ਏਦਾਂ ਨਹੀਂ ਕਹੀਦਾ, ਉਹ ਵੀ ਮੇਰੇ ਵਰਗੀ ਆ। ਤੈਨੂੰ ਸਮਝਾਇਆ ਤੇ ਮੱਤ ਤੋਂ ਉਹਨੇ ਸਮਝਾਇਆ। ਨਿੱਕੇ ਹੁੰਦੇ ਤੁਹਾਨੂੰ ਪਤਾ ਕਿੰਨੀਆਂ ਕਿੰਨੀਆਂ ਚੀਜ਼ਾਂ ਲੈ ਕੇ ਦਿੰਦੀ ਰਹੀ ਆ।
ਕੱਲ ਉਹਨਾਂ ਫੋਨ ਕੀਤਾ ਸੀ, ਆਂਦੇ ਤੁਹਾਨੂੰ ਰਿਸ਼ਤੇ ਬਾਰੇ ਕਿਹਾ, ਜੋ ਨਹੀਂ ਮੇਰੇ ਪਸੰਦ ਤੇ ਮੈਂ ਨਹੀਂ ਕਰਨਾ, ਮੈਂ ਕਿਤੇ ਧੱਕੇ ਨਾ ਕਰ ਲਾਂ।
ਤੇ ਚੱਲ ਕੋਈ ਗੱਲ ਨਹੀਂ, ਰਿਸ਼ਤਾ ਹੀ ਹੋਰ ਕੋਈ ਵੇਖ ਲਾਂਗੇ।
ਮੰਮੀ, ਜੇ ਤੁਸੀਂ ਮਾਸੀ ਕੋ ਜਾਣਾ ਨਾ ਤੇ ਮੇਰਾ ਤੁਹਾਡਾ ਰਿਸ਼ਤਾ ਖਤਮ ਹੈ, ਫਿਰ ਤੁਹਾਡੇ ਵਾਸਤੇ ਤੁਹਾਡੀ ਧੀ ਮਰ ਗਈ।
ਨਾ ਪੁੱਤ, ਇੰਜ ਨਹੀਂ ਕਹੀਦਾ। ਤੇਰੀ ਮਾਸੀ ਤੁਹਾਡੇ ਨਾਲ ਨਿੱਕਿਆਂ ਹੁੰਦਿਆਂ ਨਾਲ ਪਤਾ ਕਿੰਨਾ ਕਰਦੀ ਰਹੀ ਹੈ, ਕਈ ਕੁਛ ਤੁਹਾਨੂੰ ਲੈ ਲੈ ਕੇ ਦਿੰਦੀ ਰਹੀ ਆ।
ਤੇ ਉਹਨੇ ਸਾਨ ਕੀਤਾ ਜੇ ਸਾਡੇ ਨਾਲ ਕੀਤਾ, ਤੇ ਤੁਸੀਂ ਵੀ ਤਾਂ ਕੋ ਕਰਦੇ ਹੋਵੋਗੇ।
ਨਹੀਂ ਪੁੱਤ, ਇਹੋ ਜਿਹੀ ਨੀ ਕੋਈ ਗੱਲ ਹੈਗੀ, ਚੱਲ ਫਿਰ ਵੀ ਉਹ ਸਿਆਣੀ, ਤੈਨੂੰ ਉਹਨੇ ਸਮਝਾਇਆ, ਕੋਈ ਗੱਲ ਨਹੀਂ।
ਉਹਨਾਂ ਬੜੀਆਂ ਗੱਲਾਂ ਕੀਤੀਆਂ, ਆਂਦੇ ਤੂੰ ਰਿਸ਼ਤਾ ਨਹੀਂ ਕੀਤਾ ਹੈਗਾ। ਜੋ ਮੈਂ ਨਹੀਂ ਕਰਨਾ, ਮੇਰੀ ਨਹੀਂ ਮਰਜ਼ੀ ਹੈਗੀ ਕਰਨ ਦੀ। ਫਿਰ ਮੈਂ ਵੀ ਕਿਹਾ, ਮੈਂ ਮੈਂ ਕਿਹੜਾ ਤੁਹਾਡੇ ਘਰੋਂ ਖਾਣ ਆਉਂਦੀ, ਆਪਣੇ ਮਾਪਿਓ ਦੇ ਘਰੋਂ ਖਾਣੀ ਆ।
ਕੋਈ ਗੱਲ ਨਹੀਂ, ਜੇ ਤੈਨੂੰ ਨਹੀਂ ਉਹ ਰਿਸ਼ਤਾ ਪਸੰਦ ਤੇ ਤੇਰੀ ਮਾਸੀ ਨੂੰ ਕਹੋ ਕੋਈ ਹੋਰ ਰਿਸ਼ਤਾ ਵੇਖ ਦੇ ਤੇਰੇ ਵਾਸਤੇ।
ਮੰਮੀ, ਜਿਹੜਾ ਮਾਸੀ ਰਿਸ਼ਤਾ ਕਰਾਉਂਦੀ ਉਹ ਨਹੀਂ ਮੈਂ ਕਰਨਾ ਹੈਗਾ, ਹੋਰ ਭਾਵੇਂ ਜਿਹੜਾ ਮਰਜ਼ੀ ਕਰਾ ਦੇ। ਜੇ ਮੇਰੇ ਘਰ ਇੱਥੇ ਆ ਗਈ ਨਾ, ਮੈਂ ਸਿਰ ਪਾੜ ਦੇਣਾ ਮਾਸੀ ਦਾ।
ਨਹੀਂ, ਪਹਿਲੀ ਨੰਬਰ ਤੇ ਤੂੰ ਮਾਸੀ ਦਾ ਫੋਨ ਕਿਉਂ ਚੁੱਕਿਆ? ਮੇਰੀ ਗੱਲ ਕਰਾਉਣੀ ਸੀ। ਹੁਣ ਮੈਨੂੰ ਤਾਂ ਪਤਾ ਵੀ ਤੇਰੀ ਜ਼ੁਬਾਨ ਬੜੀ, ਤੇਰੀ ਮਾਸੀ ਨੂੰ ਥੋੜਾ ਇਹ ਗੱਲ ਦਾ ਪਤਾ ਵਾ। ਮੈਂ ਤੇ ਤੇਰੇ ਪਰਦੇ ਪਾਉਂਦੀ ਰਹਿੰਦੀ ਆ, ਤੇ ਤੈਨੂੰ ਥੋੜੀ ਬਹੁਤੀ ਸੋਚ ਕੇ ਗੱਲ ਕਰਨੀ ਸੀ, ਤੂੰ ਬਗਾਨੇ ਘਰ ਜਾਣਾ, ਉਹ ਕੀ ਆਖੂਗੀ?
ਆਪ ਵੀ ਸਾਰੀ ਦਿਹਾੜੀ ਫੋਨ ਤੇ ਟਿੱਚ ਟਿੱਚ ਕਰਕੇ ਲੱਗੇ ਰਹਿੰਦੇ, ਨੈਟ ਮੁਕਾ ਦਿੰਦੇ ਜੇ, ਬਾਅਦ ਚ ਤੁਸੀਂ ਚਾਰਜ ਵੀ ਨਹੀਂ ਲਾਉਂਦੇ। ਮੇਰੇ ਫੋਨ ਤੇ ਫੋਨ ਆਇਆ, ਮੈਂ ਤਾਂ ਚੁੱਕਿਆ, ਮੈਂ ਤਾਂ ਕਦੇ ਵੀ ਨਾ ਫੋਨ ਚੁੱਕਾਂ।
ਤੇ ਤੂੰ ਕੱਟ ਦਿੰਦੀ, ਤੂੰ ਕਹਿਣਾ ਸੀ ਮੰਮੀ ਆਊਗੀ ਤੇ ਗੱਲ ਕਰ ਲੇਗੀ।
ਤੂੰ ਬਾਰ-ਬਾਰ ਕਰੀ ਜਾਂਦੇ ਤੇ ਮੈਂ ਕੀ ਕਰਦੀ? ਮੈਨੂੰ ਖੇਜ ਚੜਦੀ ਸੀ।
ਖਿੱਚ ਚੜਦੀ ਤੇ ਪਰ ਤੂੰ ਚੰਗਾ ਨਹੀਂ ਨਾ ਕੀਤਾ ਗੱਲ ਕਰਕੇ। ਹੁਣ ਮੇਰੀ ਤੇ ਭੈਣ ਆ, ਤੂੰ ਮੇਰਾ ਵੀ ਰਿਸ਼ਤਾ ਉਹਦੇ ਨਾਲ ਤੜਾਉਣਾ ਵਾ।
ਤੇ ਤੁਸੀਂ ਕਰ ਲਿਓ ਆਪੇ ਆਪਣੇ ਫੋਨ ਤੇ ਉਹਦੇ ਨਾਲ ਗੱਲ।
ਤੇ ਰਿਸ਼ਤਾ ਤਾਂ ਤੈਨੂੰ ਮਾਸੀ ਵਾਲਾ ਕਰਨਾ ਹੀ ਪੈਣਾ ਵਾ, ਭਾਵੇਂ ਉਹ ਕੋਈ ਹੋਰ ਲੱਭ ਕੇ ਦੇਵੇ।
ਉਹ ਨਹੀਂ ਮੈਂ ਕਰਨਾ, ਇਹ ਮੈਂ ਤੁਹਾਨੂੰ ਇੱਕੋ ਵਾਰੀ ਦੱਸਤਾ ਜੇ, ਮੈਂ ਬਾਰ-ਬਾਰ ਨਹੀਂ ਜੇ ਦੱਸਣਾ। ਮੰਮੀ, ਮੇਰੇ ਤੋਂ ਵੱਧ ਤੁਹਾਨੂੰ ਆਪਣੀ ਭੈਣ ਪਿਆਰੀ ਹੈ।
ਨੀ ਮੈਨੂੰ ਦੋਵੇਂ ਰਿਸ਼ਤੇ ਪਿਆਰੇ ਨੇ। ਮੇਰੇ ਨਾਲ ਉਹ ਪਤਾ ਕਿੰਨਾ ਕਰਦੀ ਰਹੀ ਜਦੋਂ ਲਵ ਦਾ ਵਿਆਹ ਸੀ ਤੇ ਪਰ ਉਹਦੇ ਕੋਲ ਅਜੇ ਤੱਕ ਮਦਦ ਲਈ ਹੈ ਤੇ ਪੈਸੇ ਅਸੀਂ ਅਜੇ ਵਾਪਸ ਨਹੀਂ ਕੀਤੇ ਹੈਗੇ। ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ ਨਿੱਕੀਆਂ ਨਿੱਕੀਆਂ ਦਾ?
ਤੇ ਕੋਈ ਨਹੀਂ, ਵੀਰ ਜਾਂਦਾ ਨਾ ਨੌਕਰੀ ਤੇ, ਦੇ ਦਾਂਗੇ, ਮਾਰ ਨਹੀਂ ਲੈਣ ਲੱਗੇ ਪੈਸੇ ਉਹਨਾਂ ਦੇ।
ਪਰ ਉਹਨੇ ਤੇ ਨਹੀਂ ਨਾ ਆਪਣੇ ਮੂੰਹੋਂ ਮੰਗੇ।
ਕੋਈ ਨਹੀਂ, ਦੇ ਦਾਂਗੇ, ਟਾਈਮ ਪਾ ਕੇ ਦੇ ਦਾਂਗੇ, ਛੇਤੀ ਨਾਲ ਕੌਣ ਦੇ ਦਿੰਦਾ ਹੈ?
ਤੈਨੂੰ ਥੋੜੀ ਸੋਚ ਚਾਹੀਦੀ ਸੀ ਗੱਲ ਕਰਨ ਲੱਗਿਆ। ਤੂੰ ਗਿੱਜੀ ਆਂ ਘਰ ਦੀ ਤੇ ਉਹਦੀ ਮਾਸੀ ਗਾੜੀ ਬੋਲ ਪਈ। ਏਦਾਂ ਨਹੀਂ ਤੈਨੂੰ ਬੋਲਣਾ ਚਾਹੀਦਾ।
ਆ ਲਓ ਆਪਣਾ ਸੂਟ, ਮੈਂ ਨਹੀਂ ਕਰਨਾ।
ਵੇਖਾਂ ਹਾਂ ਕਿੱਦਾਂ ਮੇਰਾ ਸੂਟ ਸੁੱਟ ਕੇ ਚਲ ਗਈ, ਕਿੱਡੀ ਇਹਦੀ ਜ਼ਬਾਨ ਵਾ। ਇਹਨੂੰ ਇੰਨਾ ਨਹੀਂ ਪਤਾ ਵੀ ਮੈਂ ਕੱਲ ਨੂੰ ਬਗਾਨੇ ਘਰ ਜਾਣਾ, ਕਿੱਦਾਂ ਬੋਲਦੀ ਆ। ਮੈਂ ਤੇ ਮਾਂ ਵਾਂ ਤੇ ਪਰਦੇ ਪਾ ਲੈਨੀ ਆ। ਕੱਲ ਨੂੰ ਅਸੀਂ ਇਹਨੂੰ ਵਿਆਹਣਾ ਨਹੀਂ ਆ। ਹੁਣ ਭੈਣ ਦਾ ਫੋਨ ਆਏਗਾ ਤੇ ਮੈਂ ਉਹਦੇ ਕੋਲ ਮਾਫੀ ਮੰਗਾਂਗੀ ਵੀ ਚੱਲ ਕੋਈ ਗੱਲ ਨਹੀਂ, ਨਿਆਣ ਸਿਆਣ, ਇਹਦੇ ਕੋਲ ਗਲਤੀ ਹੋ ਗਈ ਆ। ਪਰ ਇਹ ਕੁੜੀ ਨੂੰ ਸਮਝ ਨਹੀਂ ਆਉਂਦੀ। ਅਜੇ ਤੇ ਉਹਨੂੰ ਸਾਡਾ ਥੋੜਾ ਬਹੁਤਾ ਡਰ ਆ ਤੇ ਉਹ ਨਹੀਂ ਸਾਡੇ ਗਾੜੀ ਬੋਲਦੀ ਤੇ ਇਹਦੇ ਵੱਲ ਵੇਖ ਵੇਖ ਕੇ ਉਹਨੇ ਵੀ ਫਿਰ ਗਾੜੀ ਬੋਲਣਾ ਹੀ ਆ। ਇਹਨੂੰ ਇੰਨੀ ਨਹੀਂ ਸਮਝ ਆਉਂਦੀ ਹੈਗੀ ਵੀ ਕੱਲ ਨੂੰ ਮੇਰੇ ਉਹ ਭਰਾ ਭਰਜਾਈ ਨੇ ਮੈਨੂੰ ਮਿਲਣਾ ਵਾ ਤੇ ਇਹ ਉਹਦੇ ਨਾਲ ਇੰਨਾ ਕਰਦੀ ਆ ਤੇ ਕੀ ਕਰੂਗੀ ਕੱਲ ਨੂੰ ਬਗਾਨੇ ਘਰ ਜਾ ਕੇ। ਇਹਦੇ ਖਾਨੇ 'ਚ ਤਾਂ ਮੈਂ ਬਥੇਰੀਆਂ ਗੱਲਾਂ ਪਾਉਂਦੀ ਆ ਪਰ ਪੈਂਦੀਆਂ ਨੀ ਗੀਆਂ।
ਕਿੰਨਾ ਟਾਈਮ ਹੋ ਗਿਆ ਏਦਾਂ ਕਰਨੀ ਆ, ਉੱਠ ਕੇ ਕੋਈ ਕੰਮ ਹੀ ਕਰਨੀ ਆ। ਹਾਏ ਹਾਏ, ਹਾਏ, ਚੱਕਰ ਹੀ ਆਈ ਜਾਣ ਡੇ ਆ, ਸਿਰ ਹੀ ਭੀਂ ਜਾਣ ਡਿਆ। ਪਾਣੀ ਵੀ ਨਹੀਂ ਲਾਗੇ ਹੈਗਾ। ਵਾਹ ਦਾ ਦੀਦੀ ਉਹਨਾਂ ਨੂੰ। ਦੀਦੀ, ਦੀਦੀ।
ਅੱਗ ਲੱਗੇ ਇਹਨਾਂ ਦੇ ਕੰਮ ਨੂੰ। ਮੈਂ ਉਹਨਾਂ ਕੋਲ ਵੀ ਗੱਲਾਂ ਕਰਾਵਾਂ, ਮਾਸੀ ਨੇ ਵੀ ਕੱਲ ਮੈਨੂੰ ਗੱਲਾਂ ਕੀਤੀਆਂ, ਮੰਮੀ ਨੇ ਵੀ ਕੀਤੀਆਂ, ਖੂਨ ਤੇ ਇੱਕ ਹੀ ਆ ਨਾ। ਮੈਂ ਇਹ ਘਰ ਦੇ ਵਿੱਚ ਗੱਲਾਂ ਕਰੂੰਗੀ ਆ? ਮੇਰੀ ਤੇ ਇਹ ਘਰ ਦੇ ਵਿੱਚ ਕਦਰ ਹੀ ਹੈ ਨਹੀਂ ਕੋਈ।
ਜੋੜ ਹੀ ਦਿੰਦੀ ਆ ਪਏ ਆ।
ਅਮਨ, ਕੀ ਗੱਲ ਹੈ? ਠੀਕ ਹੈਗਾ ਵਾਂ? ਬੜਾ ਚੁੱਪ ਚੁੱਪ ਬੈਠਾ ਵਾਂ।
ਨਹੀਂ, ਮੈਂ ਠੀਕ ਹੀ ਆ।
ਨਹੀਂ, ਮੈਂ ਬਸ ਕਦੋਂ ਦੀ ਵੇਖਣ ਡਈ ਆ ਤੇਰੇ ਵੱਲ ਤੇ ਚੁੱਪ ਚੁੱਪ ਹੀ ਹਾਂ।
ਵੈਸੇ ਚੁੱਪ ਬੈਠਾ ਹਾਂ ਅੱਜ ਮੈਂ।
ਕੀ ਗੱਲ ਹੈ?
ਉਹ ਨਾ ਕੰਮ ਤੋਂ ਕੱਢਤਾ ਸੀਗਾ ਮੈਨੂੰ, ਕਹਿੰਦੇ ਸੀ ਵੀ ਦਸਾਂ ਕੁ ਦਿਨਾਂ ਵਾਸਤੇ ਤੁਹਾਨੂੰ ਭੇਜਤਾ ਵਾ ਤੇ ਦਸ ਦਿਨ ਬਾਅਦ ਤੁਹਾਨੂੰ ਕੰਮ ਤੇ ਸੱਦਾਂਗੇ ਆਪਾਂ, ਬਰਸਾਤਾਂ ਦੇ ਕਰਕੇ।
ਦੱਸ। ਤੇ ਹੋਰ ਵੀ ਕਿਸੇ ਮੁੰਡਿਆਂ ਨੂੰ ਕੱਢਿਆ ਕਿ ਜਾਂ ਤੇਰਾ ਹੀ ਆ?
ਨਹੀਂ, ਹੋਰਾਂ ਨੂੰ ਵੀ ਕੱਢਿਆ ਵਾ, ਕਹਿੰਦੇ ਸੀ ਦਸ ਦਿਨ ਬਾਅਦ ਤੁਹਾਨੂੰ ਸੱਦਾਂਗੇ ਆਪਾਂ ਕੰਮ ਤੇ ਹੁਣ।
ਅੱਛਾ, ਕੀ ਕਰਨਾ ਫਿਰ ਹੈਂ? ਅੱਗੇ ਹੀ ਕੁੜੀ ਦੀ ਟੈਨਸ਼ਨ ਹੀ ਉਹ ਤੇ ਇਹ ਵੀ ਪਤਾ ਨਹੀਂ ਰੱਬ ਨੂੰ ਵੀ ਕੀ ਮਨਜ਼ੂਰ ਆ।
ਹਾਂਜੀ, ਤੁਹਾਨੂੰ ਪਤਾ ਹੀ ਆ ਪ੍ਰਾਈਵੇਟ ਨੌਕਰੀਆਂ ਦਾ, ਜਦੋਂ ਮਰਜ਼ੀ ਕੱਢ ਦਿੰਦੇ ਆ। ਸਰਕਾਰੀ ਨੌਕਰੀ ਹੋਵੇ ਤੇ ਵਧੀਆ ਆ ਵੀ ਬੱਝੀ ਸੈਲਰੀ ਅਕਾਊਂਟ ਵਿੱਚ ਆ ਜਾਂਦੀ ਆ।
ਹਮ, ਪਤਾ ਨਹੀਂ ਉਹ ਕਰਮ ਹੀ ਸਾਡੇ ਕਿਸ ਤਰ੍ਹਾਂ ਦੇ ਆ, ਤੂੰ ਤੂੰ ਠਾਂ ਹੀ ਆਉਣ ਡਏ ਆ ਹੈਂ।
ਹਾਂਜੀ। ਕੋਈ ਨਹੀਂ, ਮੈਂ ਮਾਲਕ ਨਾਲ ਫੇਰ ਇੱਕ ਵਾਰੀ ਗੱਲ ਕਰਾਂਗਾ ਵੀ ਰੱਖ ਲਓ ਚਲੋ ਮੈਨੂੰ, ਨਹੀਂ ਤੇ ਫਿਰ ਮੈਂ ਦਸ ਕੁ ਦਿਨ ਵਾਸਤੇ ਕਿਤੇ ਹੋਰ ਕੰਮ ਦਾ ਪਤਾ ਕਰ ਲਾਂਗਾ।
ਹਾਂ, ਅਮਨ, ਕਰਨਾ ਹੀ ਪੈਣਾ, ਤੈਨੂੰ ਪਤਾ ਤਾਂ ਹੈ ਹੀ ਆ ਸਾਰਾ ਘਰ ਦੇ ਸਰਕਲ ਦਾ, ਤੇ ਬੜਾ ਔਖਾ ਹੋ ਜਾਣਾ ਵਾ ਜੇ ਨਾ ਕੰਮ। ਅੱਗੇ ਹੀ ਮਸਾਂ ਹੀ ਤੇ ਅਸੀਂ ਡਏ ਹਾਂ ਹੇਠੀਆਂ ਜੇਠੀਆਂ ਦੇ ਨਾਲ ਟਾਈਮ ਪਾਸ ਕਰਨ, ਤੇ ਜੇ ਆਹੋ ਹੀ ਦਸਾਂ ਦਿਨਾਂ ਦਾ ਵਿੱਚ ਪੈ ਗਿਆ ਤੇ ਇਹ ਇਹੋ ਹੀ ਨਹੀਂ ਅੱਗੇ ਹੁਣ ਪੂਰਾ ਹੋਣਾ ਪਿਆ ਸਰਕਲ।
ਨਹੀਂ, ਮੈਂ ਆਪਣੇ ਇੱਕ ਦੋਸਤ ਨੂੰ ਕਿਹਾ ਸੀ, ਮੈਂ ਦਸ ਕੁ ਦਿਨ ਵਾਸਤੇ ਮੈਨੂੰ ਕਿਤੇ ਕੰਮ ਲੱਭ ਦੇ, ਕਹਿੰਦਾ ਸੀ ਮੈਂ ਲੱਭ ਦਿੰਦਾ ਵਾਂ, ਕੋਈ ਨਹੀਂ, ਆਂਦਾ ਅੱਜ ਸ਼ਾਮ ਤੱਕ ਤੈਨੂੰ ਫੋਨ ਕਰਕੇ ਤੇ ਮੈਂ ਦੱਸਾਂਗਾ।
ਆਹੋ, ਚੱਲ ਕੋਈ ਨੀ ਪੁੱਤ, ਕਰ ਕੋਸ਼ਿਸ਼, ਤੈਨੂੰ ਪਤਾ ਹੀ ਹੈ ਸਾਰਾ, ਤੇ ਕੋਈ ਗੱਲ ਨਹੀਂ ਆ।
ਕੋਈ ਨਹੀਂ ਮੰਮੀ, ਮੈਂ ਮਾਲਕ ਨਾਲ ਗੱਲ ਕਰਦਾ ਵਾਂ, ਉਹਨਾਂ ਨੂੰ ਕਹਿਣਾ ਵਾ ਵੀ ਜਿੰਨੀ ਤੁਸੀਂ ਅੱਗੇ ਸੈਲਰੀ ਦਿੰਦੇ ਜੇ ਉਹ ਤੋਂ ਮੈਨੂੰ ਥੋੜ੍ਹੀ ਘੱਟ ਦੇ ਦਿਓ ਤੇ ਚਲੋ ਮੈਨੂੰ ਰੱਖ ਲਓ ਫਿਰ ਦਸ ਕੁ ਦਿਨ ਲਈ।
ਹਾਂ, ਚੱਲ ਕੋਈ ਗੱਲ ਨਹੀਂ ਆ ਪੁੱਤ, ਟੈਨਸ਼ਨ ਨਾ ਲੈ, ਜੇ ਤੇ ਮੰਨ ਜੂ ਠੀਕ ਆ, ਨਹੀਂ ਤੇ ਕੋਈ ਨਹੀਂ ਆ। ਜੇ ਇੱਕ ਦਰਵਾਜ਼ਾ ਪਰਮਾਤਮਾ ਕਰਦਾ ਨਾ ਬੰਦ ਤੇ ਚਾਰ ਖੋਲਦਾ ਵਾ, ਤੇ ਕੋਈ ਗੱਲ ਨਹੀਂ ਆ, ਆਪੇ ਕਿਤੇ ਕੰਮ ਬਣ ਜਾਏਗਾ, ਤੇ ਤੂੰ ਟੈਨਸ਼ਨ ਨਾ ਲਈ ਹੁਣ।
ਮੰਮੀ, ਤੁਹਾਨੂੰ ਪਤਾ ਹੀ ਆ ਵੀ ਮੋਹਿਤ ਵੀ ਫਾਰਮ ਭਰਦਾ ਵਾ, ਫਿਰ ਉੱਥੇ ਵੀ ਫੀਸ ਲੱਗਦੀ ਆ ਉਹਦੀ ਫਾਰਮ ਭਰਨ ਦੀ। ਮੈਂ ਤੇ ਇਹੋ ਆਨਾ ਵਾ ਵੀ ਚੱਲ ਜਿਹੜਾ ਉਹਨੇ ਟੈਸਟ ਦਿੱਤਾ ਵਾ ਉਹ 'ਚ ਉਹਨੂੰ ਸਰਕਾਰੀ ਨੌਕਰੀ ਮਿਲ ਜੇ ਤੇ ਵਧੀਆ ਹੋ ਜੇ।
ਹਾਂ ਪੁੱਤ, ਤੈਨੂੰ ਪਤਾ ਹੀ ਹੈ ਪੈਸੇ ਤੋਂ ਬਗੈਰ ਤੇ ਪੈਰ ਨਹੀਂ ਪੁੱਟਿਆ ਜਾਂਦਾ, ਜਿੱਥੇ ਜਾਈਏ ਉੱਥੇ ਹੀ ਖਰਚਾ ਹੁੰਦਾ ਵਾ। ਤੇ ਚੱਲ ਕਿਤੇ ਮੋਈ ਦੀ ਵੀ ਰੱਬ ਸੁਣ ਲਏਗਾ, ਤੇ ਚੱਲ ਤੂੰ ਵੀ ਕਿਤੇ ਨਾ ਏਦਾਂ ਵੀ ਫਾਰਮ ਫੂਰਮ ਕਿਤੇ ਭਰਦਾ ਹੀ ਰਿਹਾ ਕਰ, ਕੋਈ ਪਤਾ ਨਹੀਂ ਹੁੰਦਾ ਰੱਬ ਦੇ ਰੰਗਾਂ ਦਾ, ਤੇ ਰੱਬ ਕਿਤੇ ਤੇਰੀ ਵੀ ਸੁਣ ਲੇ। ਸਾਰੀ ਅਹ, ਪੈ ਗਈ ਹੈ ਤੇਰੇ ਸਿਰ ਤੇ ਟੈਨਸ਼ਨ, ਹੁਣ ਮੋਹਿਤ ਵੀ ਨਿਆਣਾ ਵਾ, ਤੇ ਕੋਈ ਗੱਲ ਨਹੀਂ, ਆਪੇ ਵਾਹਿਗੁਰੂ ਕਰੂਗਾ ਜੋ। ਚੱਲ ਕੋਈ ਨਹੀਂ ਪੁੱਤ, ਹੁਣ ਮੈਂ ਏਦਾਂ ਕਰਾਂ, ਘੁੱਟ ਚਾਹ ਲਿਆਉਣੀ ਆ ਬਣਾ ਕੇ, ਤੇ ਤੂੰ ਬਹਿ ਜਾ, ਮੈਂ ਲੈ ਆਵਾਂ ਚਾਹ।
ਮੰਮੀ ਨੂੰ ਤਾਂ ਅੱਗੇ ਭੈਣ ਦੀ ਟੈਨਸ਼ਨ ਸੀ ਤੇ ਹੁਣ ਮੇਰੀ ਵੀ ਪੈ ਗਈ ਆ ਵੀ ਕੰਮ ਤੋਂ ਮੈਨੂੰ ਜਵਾਬ ਮਿਲ ਗਿਆ ਵਾ। ਚੱਲ ਰੱਬ ਕਰੇ ਮੈਨੂੰ ਚੰਗਾ ਕੰਮ ਮਿਲ ਜੇ ਹੋਰ ਕਿਤੇ ਤੇ ਮੰਮੀ ਦੀ ਟੈਨਸ਼ਨ ਦੂਰ ਹੋ ਜੇ। ਚੱਲ ਕੋਈ ਫਾਰਮ ਹੀ ਭਰ ਕੇ ਆਉਣਾ ਵਾ, ਸ਼ਾਇਦ ਕਿਤੇ ਮੈਨੂੰ ਨੌਕਰੀ ਮਿਲ ਜੇ ਸਰਕਾਰੀ, ਚੱਲ ਦਿਨ ਸਾਡੇ ਘਰ ਦੇ ਬਦਲ ਜਾਣਗੇ।
ਕਰਦੀ ਆ, ਇਹਨੂੰ ਮਨਾਉਣੀ ਆ, ਫਿਰ ਵੀ ਮੇਰੀ ਕੱਲੀ ਕੱਲੀ ਧੀ ਆ, ਕੀ ਆਪਣੇ ਮਨ ਦੇ ਵਿੱਚ ਸੋਚੂਗੀ ਵੀ ਮੇਰੀ ਮਾਂ ਵੀ ਮੇਰੇ ਨਾਲ ਏਦਾਂ ਕਰਦੀ ਆ। ਲਓ ਪੁੱਤ, ਆ ਗਿਆ ਨਾ?
ਹਾਂਜੀ ਮੰਮੀ, ਆ ਗਿਆ।
ਬਹਿ ਜਾ। ਗੁਰਜੀਤ, ਪਾਣੀ ਲੈ ਕੇ ਆ।
ਮੰਮੀ, ਦਰਵਾਜ਼ਾ ਬੜਾ ਖੁੱਲ੍ਹਾ ਛੱਡਿਆ, ਆਇਆ ਕੋਈ?
ਨਹੀਂ ਆਇਆ ਤਾਂ ਕੋਈ ਨਹੀਂ ਪਤਾ।
ਠੀਕ ਹੈ ਨਾ, ਲੋਕ ਲਾ ਕੇ ਰੱਖਿਆ ਕਰੋ, ਕੋਈ ਆਏ ਅੰਦਰ ਤਾਂ ਮੰਨ ਲਓ।
ਆ ਕੋਈ ਗੱਲ ਨਹੀਂ, ਅੱਜ ਹੀ ਧਿਆਨ ਜਿਹਾ ਰਿਹਾ, ਹੁਣ ਜਿੱਤ ਲਾ ਕੇ ਰੱਖੀਦਾ ਆ।
ਹਾਂਜੀ ਹਾਂਜੀ।
ਮੇਰੀ ਲੋੜ ਪਈ ਨਾ ਹੁਣ, ਚੱਲ ਮਨਾ ਦੇ ਹੀ ਦਿੰਦੀ ਪਾਣੀ, ਵੀਰ ਨੂੰ ਨਹੀਂ ਪਤਾ ਲੱਗਣ ਦੇਣਾ।
ਪੁੱਤ, ਹੋਰ ਕਿਸ ਤਰ੍ਹਾਂ ਫਿਰ ਰਿਹਾ? ਠੀਕ ਅੱਜ ਦਾ ਦਿਨ?
ਮੰਮੀ, ਦਿਨ ਤੇ ਠੀਕ ਰਿਹਾ ਵਾ, ਪਰ ਅੱਜ ਤੇ ਮੀਂਹ ਪੈਂਦਾ ਰਿਹਾ ਉੱਥੇ।
ਇੱਥੇ ਵੀ ਪੈਂਦਾ ਰਿਹਾ ਥੋੜਾ ਥੋੜਾ ਸਾਰੀ ਦਿਹਾੜੀ।
ਠੀਕ।
ਲੈ ਜੇ ਚਾਹ ਮੰਮੀ?
ਆਹੋ, ਲੈ ਲੈ ਲਾ।
ਮੋਹਿਤ ਕਿੱਥੇ ਗਿਆ ਵਾ?
ਮੋਹਿਤ ਗਰਾਊਂਡ ਤੇ ਗਿਆ ਆਈਗਾ।
ਅੱਛਾ ਅੱਛਾ।
ਇੱਕ ਆ ਸਰਕਾਰ ਨੇ ਪੁੱਠਾ ਜਿਹਾ ਕੰਮ ਕੱਢਤਾ, ਪਹਿਲਾਂ ਟੈਸਟ ਤੇ ਮੁੜ ਕੇ ਆ ਦੌੜਦਾ। ਹੁਣ ਦੋ ਕੁ ਮਹੀਨੇ ਰਹਿ ਗਏ ਦੌੜ ਦੇ ਵਿੱਚ, ਤੇ ਉਹ ਹੁਣ ਵਿਚਾਰਾ ਸਵਗਤੇ ਵੀ ਜਾਂਦਾ ਈ ਕਿਸੇ ਚਾਰ ਵਜੇ, ਉਧਰੋਂ ਆ ਸ਼ਾਮਾਂ ਨੂੰ ਜਾਂਦਾ ਵਾ।
ਪਹਿਲਾਂ ਸਗੋਂ ਸਿਸਟਮ ਵਧੀਆ ਸੀ, ਪਹਿਲਾਂ ਦੌੜ ਪਹਿਲਾਂ ਹੋ ਜਾਂਦੀ ਹੁੰਦੀ ਤੇ ਟੈਸਟ ਬਾਅਦ ਚ ਹੁੰਦਾ ਸੀਗਾ।
ਹਾਂ, ਪਹਿਲਾਂ ਹੁਣ ਆ ਹੁਣ ਆਹ ਪੁੱਠਾ ਜਿਹਾ ਰੂਲ ਉਹਨਾਂ ਨੇ ਕੱਢ ਦਿੱਤਾ ਵਾ। ਤੇ ਉਹ
ਹਾਂਜੀ, ਚਲੋ ਵਧੀਆ, ਜ਼ਰਾ ਪ੍ਰੈਕਟਿਸ ਕਰੇ, ਭਰਤੀ ਹੋ ਜੇ, ਨੌਕਰੀ ਮਿਲ ਜੇ।
ਹਾਂ, ਉਹ ਵੀ ਵਿਚਾਰਾ ਆਉਂਦਾ ਵਾ ਤੇ ਥੱਕਾ ਹੁੰਦਾ ਵਾ, ਆ ਕੇ ਕਹੇਗਾ ਮੰਮੀ ਮੇਰੀਆਂ ਲੱਤਾਂ ਪੀੜ ਹੋਣ ਡਈਆਂ ਏਦਾਂ। ਮੈਂ ਪੁੱਤ ਹੁਣ ਇਹ ਤੇ ਤੈਨੂੰ ਕਰਨਾ ਹੀ ਪੈਣਾ ਇੰਨਾ ਕੁ।
ਆਹੋ, ਕਰਨਾ ਪੈਣਾ ਫੇਰ ਹੀ ਆ ਨੌਕਰੀ ਮਿਲੇਗੀ, ਚੱਲ ਘਰ ਦੇ ਦਿਨ ਬਦਲ ਜਾਣਗੇ ਸਾਡੇ।
ਹਾਂ। ਹਮ।
ਮੋਹਿਤ ਨੇ ਕਿੰਨੇ ਕੁ ਵਜੇ ਆਉਣਾ ਮੰਮੀ?
ਆਉਣ ਹੀ ਵਾਲਾ ਦਸਾਂ ਕੁ ਮਿੰਟਾਂ ਤੱਕ।
ਚਾਹ ਬੜੀ ਸਵਾਦ ਬਣੀ ਆ।
ਆਹੋ, ਤੇ ਤੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਉਦੋਂ ਹੀ ਬਣਾ ਦੇਣੀ ਸੀਗੀ। ਮੈਂ ਤਾਂ ਆਖਾਂ ਵੀ ਚੱਲ ਓਦਾਂ ਹੀ ਲੰਮੇ ਪਿਆ ਵਾ ਘਰੇ।
ਨਹੀਂ, ਮੇਰਾ ਦਿਲ ਤੇ ਕਾਫੀ ਟਾਈਮ ਦਾ ਕਰਨ ਡਿਆ ਸੀ ਪੀਣ ਨੂੰ। ਮੈਂ ਕਿਹਾ ਚੱਲ ਫਿਰ ਮੰਮੀ ਕੱਪੜੇ ਜੋੜ ਲੈਣ, ਫਿਰ ਬਾਅਦ ਚ।
ਮੈਂ ਵੀ ਮੋਹਿਤ ਨੂੰ ਉਡੀਕਣ ਡਈ ਆਂ, ਮੈਂ ਕਿਹਾ ਉਹ ਆਉਂਦਾ ਤੇ ਫੇਰ ਬਣਾਉਣੀ ਆ, ਤੇ ਉਹ ਹੁਣ ਹਜੇ ਆਇਆ ਹੀ ਨੀ ਗਾ, ਤੇ ਚੱਲ ਆਊਗਾ ਤੇ ਫੇਰ ਬਣਾ ਦਾਂਗੀ।
ਚੱਲ ਗਈ ਫਿਰ ਗੁਰਲੀਨ?
ਨਹੀਂ ਪੁੱਤ, ਮੇਰੀ ਨਾ ਇਸ ਘਰ ਦੇ ਵਿੱਚ ਕਦਰ ਹੀ ਹੈ ਨਹੀਂ। ਮੇਰਾ ਤੇ ਜੀ ਕਰਦਾ ਕੁਛ ਖਾ ਕੇ ਮਰ ਜਾ।
ਮੰਮੀ, ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੀ?
ਪੁੱਤ, ਮੈਂ ਸਾਰੀ ਦਿਹਾੜੀ ਇਸ ਘਰ ਦੇ ਵਿੱਚ ਮਰਦੀ ਰਹਿੰਦੀ, ਕੰਮ ਕਰਦੀ ਰਹਿੰਦੀ ਆ, ਰਾਖੀ ਕਰਦੀ ਰਹਿੰਦੀ ਆ, ਪਰ ਮੇਰੀ ਇਸ ਘਰ ਦੇ ਵਿੱਚ ਕਦਰ ਹੀ ਨਹੀਂ ਹੈਗੀ ਕੋਈ ਵੀ। ਪਰ ਮੈਂ ਤਾਂ ਨਾ ਆਪਣੀ ਧੀ ਦੇ ਕਰਕੇ ਬੱਝੀ ਆ। ਮੇਰਾ ਜੀ ਕਰਦਾ ਮੈਂ ਇਸ ਘਰ ਦੇ ਘਰੋਂ ਘਰ ਦੇ ਵਿੱਚੋਂ ਚਲੀ ਜਾਵਾਂ। ਜਿੱਦਣ ਮੇਰੀ ਧੀ ਵਿਆਹੀ ਗਈ ਨਾ, ਮੈਂ ਚਲ ਜਾਣਾ। ਮੈਂ ਨਹੀਂ ਇਸ ਘਰ ਦੇ ਵਿੱਚ ਰਹਿਣਾ, ਆਪਣਾ ਘਰ ਸਾਂਭਿਓ ਤੁਸੀਂ।
ਮੰਮੀ, ਇਦਾਂ ਦੀ ਕਿਉਂ? ਇਹ ਘਰ ਤੁਹਾਡਾ ਵਾ, ਘਰ ਜੀਆਂ ਦਾ ਹੁੰਦਾ ਵਾ।
ਪਹਿਲਾਂ ਤੁਸੀਂ ਜੇ ਜਿਹੜੀ ਗੱਲ ਤੁਸੀਂ ਕਹਿੰਦੇ ਜੇ ਆਪਾਂ ਉਹ ਸਿਰ ਮੱਥੇ ਕਰਦੇ ਆ, ਤੇ ਇਦਾਂ ਦੀਆਂ ਗੱਲਾਂ ਨਾ ਤੁਸੀਂ ਕਰੋ ਹੈਗਾ, ਤੁਹਾਡੇ ਤੋਂ ਬਗੈਰ ਤੇ ਘਰ ਖਾਲੀ ਹੋ ਜਾਣਾ ਵਾ।
ਪੁੱਤ, ਤੈਨੂੰ ਨਹੀਂ ਨਾ ਪਤਾ ਉਹ ਕੀ ਕੁਛ ਕਰਦੀ ਆ। ਜਦੋਂ ਭਰਾ ਆਇਆ ਸੀ, ਕੀ ਕੁਛ ਬੋਲੀ ਉਹਦੇ ਸਾਹਮਣੇ ਮੈਨੂੰ।
ਮੰਮੀ, ਸਿੱਧੇ ਸਿੱਧੇ ਦੱਸੋ ਵੀ ਗੱਲ ਹੋਈ ਕੀ ਆ।
ਪੁੱਤ, ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਚੁੱਪ ਕਰ ਰਹਿੰਦੀ ਆ ਵੀ ਚੱਲ ਮੇਰੇ ਪੁੱਤ ਦਾ ਘਰ ਵਸਦਾ ਰਵੇ। ਤੈਨੂੰ ਕੀ ਪਤਾ ਉਹਦੀ ਏਡੀ ਜ਼ਬਾਨ ਵਾ, ਅੱਜ ਆਪਣੇ ਭਰਾ ਦੇ ਸਾਹਮਣੇ ਮੈਨੂੰ ਇੰਨਾ ਬੋਲੀ, ਇੰਨਾ ਬੋਲੀ ਵੀ ਮੈਂ ਤੈਨੂੰ ਦੱਸ ਨਹੀਂ ਸਕਦੀ।
ਮੰਮੀ, ਇਹ ਤਾਂ ਲੱਗਣ ਨਹੀਂ ਡਿਆ, ਕਿਉਂਕਿ ਗੁਰਲੀਨ ਜਿਹੜੀ ਆ ਮੇਰੇ ਸਾਹਮਣੇ ਤੇ ਕਦੀ ਤੁਹਾਨੂੰ ਉਹਨੇ ਬੋਲਿਆ ਨਹੀਂ ਹੈਗਾ ਉੱਚੀ ਆਵਾਜ਼ 'ਚ।
ਪੁੱਤ, ਤੇਰੇ ਸਾਹਮਣੇ ਨਹੀਂ ਨਾ ਬੋਲਦੀ, ਪਿੱਛੋਂ ਵੇਖਿਆ ਕਰ ਕੀ ਕੁਛ ਕਰਦੀ। ਮੈਂ ਤਾਂ ਅਜੇ ਤੱਕ ਤੈਨੂੰ ਦੱਸਦੀ ਨੀਗੀ।
ਤੇ ਮੰਮੀ ਦੇ ਭਰਾ ਨੇ ਨਾ ਡੱਕਿਆ ਹੈਗਾ ਜਦੋਂ ਇਹ ਬੋਲਣ ਡਈ ਤੇ।
ਉਹਨੂੰ ਤਾਂ ਪੁੱਤ ਮੈਂ ਪਤਾ ਹੀ ਨਹੀਂ ਲੱਗਣ ਦਿੱਤਾ। ਪੁੱਤ, ਤੈਨੂੰ ਕੀ ਪਤਾ ਉਹ ਕੀ ਕੁਛ ਕਰਦੀ ਆ। ਤੂੰ ਤੇ ਮੇਰੀ ਕਦਰ ਕਰਦਾ ਵਾ ਨਾ, ਉਹ ਨਹੀਂ ਮੇਰੀ ਕਦਰ ਮਾਸਾ ਵੀ ਕਰਦੀ ਤੇ ਨਾ ਹੀ ਉਹ ਤੇਰੀ ਭੈਣ ਨੂੰ ਬੋਲਣ ਲੱਗਿਆ ਵੇਂਦੀ ਆ। ਅਸੀਂ ਤੇ ਤੈਨੂੰ ਕੋਈ ਗੱਲ ਦੱਸਦੇ ਨਹੀਂ ਵੀ ਨਿੱਕੀ ਨਿੱਕੀ ਗੱਲ ਕੀ ਦੱਸਣੀ ਆ ਵੀ ਮੇਰੇ ਪੁੱਤ ਦੇ ਦਿਮਾਗ ਤੇ ਬੋਝ ਪਵੇਗਾ। ਪੁੱਤ, ਲੋਕਾਂ ਨੇ ਕਹਿਣਾ ਇਹਨਾਂ ਨੂੰ ਨਹੁੰ ਰੱਖਣੀ ਨਹੀਂ ਆਈ। ਮੈਂ ਲੋਕਾਂ ਕੋਲੋਂ ਵੀ ਡਰਦੀ ਆ ਨਾ। ਤੈਨੂੰ ਵੀ ਪਤਾ ਮੈਂ ਤੇ ਕੰਧੀ ਬਰੂਹੀ ਲਾ ਕੇ ਟਾਈਮ ਪਾਸ ਕਰਦੀ ਆ ਵੀ ਚਲੋ ਜਿਹੜਾ ਟਾਈਮ ਨਿਕਲ ਜੇ ਉਹੋ ਹੀ ਚੰਗਾ ਵਾ।
ਮੰਮੀ, ਜਿਹੜੀ ਗੱਲ ਦੱਸਣ ਵਾਲੀ ਉਹ ਦੱਸਿਆ ਵੀ ਕਰੋ ਨਾ, ਕਿਉਂਕਿ ਮੈਂ ਤਾਂ ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆਉਣਾ ਵਾ, ਏਦਾਂ ਤਾਂ ਮੈਨੂੰ ਪਿੱਛੋਂ ਪਤਾ ਨਹੀਂ ਲੱਗਣਾ ਵੀ ਘਰ 'ਚ ਕੀ ਬਣ ਡਿਆ ਵਾ।
ਪੁੱਤ, ਅਸੀਂ ਤੈਨੂੰ ਤਾਂ ਨਹੀਂ ਦੱਸਦੇ ਵੀ ਉਹ ਇਹ ਹਾਲ ਦੇ ਵਿੱਚ ਹੈਗੀ ਆ ਤੇ ਚੱਲ ਉਹਦੇ ਵੀ ਦਿਮਾਗ ਤੇ ਬੋਝ ਪਏਗਾ, ਪਰ ਉਹਨੂੰ ਵੀ ਥੋੜੀ ਬਹੁਤੀ ਸਿਆਣੀ ਬਣਨਾ ਚਾਹੀਦਾ ਵਾ ਨਾ। ਤੇ ਪਰ ਮੇਰਾ ਕੀ, ਮੈਂ ਤੇ ਦੋ ਰੋਟੀਆਂ ਹੀ ਖਾਣੀਆਂ ਵਾ, ਕਿਤੇ ਵੀ ਕੰਮ ਕਰਕੇ ਖਾ ਲਾਂਗੀ ਮੈਂ ਤੇ।
ਮੰਮੀ, ਇਦਾਂ ਦੀ ਗੱਲ ਕਰਦੇ ਤੁਸੀਂ ਚੰਗੇ ਲੱਗਦੇ ਜੀ? ਸਾਰਾ ਕੁਝ ਮਾਲਕ ਨੇ ਨੂੰ ਦਿੱਤਾ ਵਾ। ਇਹ ਤੇ ਉਹ ਗੱਲ ਕਰਦਾ ਜਿਹਨੂੰ ਕੋਈ ਥੋੜ ਰੱਖੀ ਹੋਏ ਵਾਹਿਗੁਰੂ ਨੇ।
ਪੁੱਤ, ਏਦਾਂ ਨਾ ਕਵਾਂ ਤੇ ਹੋਰ ਕੀ ਕਵਾਂ? ਮੈਂ ਤੇ ਨੱਕੋ ਫਾਹੇ ਆਈ ਆ। ਮੈਂ ਤੇ ਵੇ- ਚਾਹੁੰਦੀ ਆ ਕਿ ਕਦੋਂ ਇਹਦੀ ਗੁਰਜੀਤ ਦੀ ਡੋਲੀ ਇਸ ਘਰ ਦੇ ਵਿੱਚ ਉੱਠੇ, ਮੇਰੀ ਜ਼ਿੰਮੇਵਾਰੀ ਮੁੱਕੇ ਤੇ ਮੈਂ ਇਸ ਘਰ ਦੇ ਵਿੱਚੋਂ ਜਾਵਾਂ ਤੇ ਵਿਹੜਾ ਹੋ ਜੇ ਖੁੱਲਾ ਤੇ ਤੇਰੀ ਘਰ ਵਾਲੀ ਨੂੰ ਕੋਈ ਡੱਕਣ ਵੱਜਣ ਵਾਲਾ ਨਾ ਹੋਵੇ ਤੇ ਮੈਂ ਮਰ ਮੁੱਕ ਜਾਵਾਂ।
ਮੰਮੀ, ਇਦਾਂ ਦੀਆਂ ਗੱਲਾਂ ਕਿਉਂ ਕਰਨ ਡੇ ਜੇ? ਉਹਦੀ ਮੰਮੀ ਇੰਨੀ ਕਿੱਦਾਂ ਜੁਰਤ ਹੋ ਗਈ ਕਿ ਉਹ ਤੁਹਾਡੇ ਅੱਗੇ ਬੋਲੇ? ਉਹਨੂੰ ਤਾਂ ਪੁੱਛਣਾ ਨਾ ਜਾ ਕੇ, ਇਦਾਂ ਕਰਨ ਲੱਗੇ ਕਿ ਤੇ ਧਰਿਆ ਜਾਂਦਾ ਵਾ। ਇਹ ਚੰਗੀ ਗੱਲ ਆ? ਨਾਲੇ ਇਦਾਂ ਉਹਦਾ ਮਤਲਬ ਨਹੀਂ ਤੁਹਾਡੇ ਨਾਲ ਕੋਈ ਬਹਿਸ ਕਰਨ ਦਾ। ਜੇ ਕੋਈ ਗੱਲ ਵੀ ਹੈ ਤਾਂ ਮੈਨੂੰ ਪਹਿਲਾਂ ਦੱਸ ਦੀ।
ਪਰ ਪੁੱਤ, ਰਹਿਣ ਦੇ ਹੁਣ, ਤੂੰ ਨਾ ਉਹਨੂੰ ਪੁੱਛੀ। ਜੇ ਪੁੱਛੇਗਾ ਤੇ ਢਿੱਡ ਦੇ ਵਿੱਚ ਮੈਨੂੰ ਗਾਲਾਂ ਕੱਢੇਗੀ ਵੀ ਮੰਮੀ ਨੇ ਕੰਨ ਭਰੇ ਆ।
ਉਹ ਮੰਮੀ, ਇਹ ਗੱਲਾਂ ਤੁਸੀਂ ਛੱਡੋ ਵੀ ਕੰਨ ਭਰੇ ਆ ਜਾਂ ਕਿ ਨਹੀਂ। ਹੁਣ ਇਹ ਥੋੜਾ ਵੀ ਘਰ 'ਚ ਇੰਨਾ ਕੁਝ ਹੁੰਦਾ ਰਹੇ, ਆਂਢ ਗੁਆਂਢ ਪਤਾ ਲੱਗ ਗਿਆ ਹੋਵੇ ਤੇ ਮੈਨੂੰ ਕੁਝ ਪਤਾ ਹੀ ਨਾ ਹੋਵੇ। ਸਗੋਂ ਜਿਹੜੀ ਵੀ ਗੱਲ ਹੁੰਦੀ ਹੈ ਮੰਮੀ, ਤੇ ਤੁਹਾਨੂੰ ਮੈਨੂੰ ਪਹਿਲਾਂ ਦੱਸਣੀ ਚਾਹੀਦੀ ਵੀ ਆਹ ਕੁਝ ਹੋਣ ਡਿਆ ਵਾ।
ਪੁੱਤ, ਛੱਡ ਪਰਾਂ ਹੁਣ, ਨਾ ਕੁਛ ਵੀ ਗਈ ਆਪਣੇ ਪੇਕਿਆਂ ਨੂੰ ਦੱਸੇਗੀ। ਮੈਂ ਇਸੇ ਕਰਕੇ ਤੇ ਤੈਨੂੰ ਕੁਛ ਦੱਸਦੀ ਨਹੀਂ ਆ।
ਉਹ ਮੰਮੀ, ਤੁਸੀਂ ਆਹ ਗੱਲਾਂ ਹੁਣ ਮੈਨੂੰ ਸਮਝਾਓ ਨਾ, ਮੇਰਾ ਹੁਣ ਦਿਮਾਗ ਖਰਾਬ ਹੋਇਆ ਕੁਛ ਨਾ। ਹੁਣ ਤੂੰ ਮੈਨੂੰ ਪੁੱਛਣਾ ਨਾ ਕਿੱਦਾਂ ਤੂੰ ਚਬਰ ਚਬਰ ਚ ਮਾਰ ਲੜਾਉਣੀ ਆ, ਹੁਣ ਦੱਸ ਨਾ ਮੈਨੂੰ।
ਚੱਲ ਹੁਣ ਮੇਰਾ ਢਿੱਡ ਹੋਇਆ ਹੌਲਾ, ਹੁਣ ਇਹਦੀ ਗੁੱਤੜੀ ਨੂੰ ਵਲ ਦਊਗਾ। ਜੋ ਮੈਂ ਚਾਹੁੰਦੀ ਆ ਨਾ, ਉਹ ਹੋ ਗਿਆ ਹੁਣ।
ਤੇਰੀ ਹਿੰਮਤ ਕਿੱਦਾਂ ਹੋਈ ਮੰਮੀ ਦੇ ਅੱਗੇ ਬੋਲਣ ਦੀ?
ਚੱਲ ਹਾਂ ਜਰਾ, ਹੁਣ ਆਏਗਾ ਸਵਾਦ। ਗੁਰਜੀਤ ਨੂੰ ਜਾ ਕੇ ਮਨਾਉਣੀ ਆ ਤੇ ਨਾਲੇ ਉਹਨੂੰ ਦੱਸਣੀ ਆ ਵੀ ਡਿਆ ਹੈਗਾ ਉਹਨੂੰ ਬੋਲਣ ਹੁਣ।
ਵੇਖ ਕਿੱਦਾਂ ਪਈ ਹੈ ਗੁਰਲੀਨ, ਉਹ ਗੁਰਲੀਨ।
ਆ ਗਏ?
ਪਾਣੀ ਲਿਆਵਾਂ ਜੀ?
ਪਾਣੀ ਤੂੰ ਰਹਿਣ ਦੇ ਬਸ, ਜਿੰਨਾ ਕੁ ਤੂੰ ਮੇਰੀ ਮਾਂ ਨੂੰ ਪਾਣੀ ਪਿਆਲਦੀ ਨਾ, ਓਨਾ ਹੀ ਤੂੰ ਮੈਨੂੰ ਪਿਆਲਣਾ ਵਾ। ਤੂੰ ਛੱਤੀ ਛੱਤੀ ਉਹਨਾਂ ਨੂੰ ਗੱਲਾਂ ਸੁਣਾਈਆਂ ਨੇ ਯਾਰ।
ਲਾ, ਮੈਂ ਤਾਂ ਕੁਝ ਬੋਲਿਆ ਹੀ ਨਹੀਂ ਮੰਮੀ ਉਹਨਾਂ ਨੂੰ।
ਆਹ ਤੂੰ ਤਾਂ ਬੋਲਿਆ ਨੀ, ਤੂੰ ਉਹਨਾਂ ਦਾ ਦਿਮਾਗ ਖਰਾਬ ਹੋਇਆ ਨਾ ਵੀ ਮੈਨੂੰ ਆਉਂਦਿਆਂ ਸਾਰੀ ਉਹ ਪਹਿਲਾਂ ਇਹ ਗੱਲਾਂ ਦੱਸਣ ਡਿਆ ਪਏ ਆ। ਤੂੰ ਕਮ ਸੇ ਕਮ ਯਾਰ ਆਪਣੇ ਭਰਾ ਦੀ ਸ਼ਰਮ ਕਰ ਲੈਂਦੀ ਵੀ ਉਹਦੇ ਸਾਹਮਣੇ ਉਹ ਜਿਹੀਆਂ ਗੱਲਾਂ ਕਰਦੀ ਚੰਗੀ ਲੱਗਣ ਡਈ ਆ ਤੂੰ?
ਲਾ, ਮੈਂ ਤੁਹਾਡੇ ਅੱਗੇ ਬੋਲਣਾ ਨਹੀਂ ਚਾਹੁੰਦੀ, ਪਰ ਤੁਸੀਂ ਕਿੱਦਾਂ ਮੈਨੂੰ ਬੋਲਣ ਡੇ ਹੋ? ਤੁਸੀਂ ਆਏ ਹੋ ਤਾਂ ਓਦਾਂ ਪਾਣੀ ਪੁੱਛੋ, ਪਰ ਮੰਮੀ ਨੇ ਫੇਰ ਤੁਸੀਂ ਕਹਿਣਾ ਵਾ ਕਿ ਮੰਮੀ ਨੇ ਭਖਾਤਾ, ਭਖਾ ਹੀ ਦਿੱਤਾ ਤੁਹਾਨੂੰ ਆਉਂਦਿਆਂ।
ਯਾਰ ਤੂੰ ਨਾ ਆਪਣੀ ਜ਼ਬਾਨ ਨੂੰ ਜਿਹੜੀ ਆ ਮੂੰਹ 'ਚ ਰੱਖ, ਜ਼ਿਆਦਾ ਨੂੰ ਚਲਾਇਆ ਨਾ ਕਰ ਹੈਗਾ। ਤੂੰ ਹਰ ਗੱਲ ਜਿਹੜੀ ਉਲਟ ਲੈ ਕੇ ਜਾਂਦੀ ਹੈ, ਕਦੀ ਤੂੰ ਆਪਣੀ ਗਲਤੀ ਮੰਨੀ ਹੈ?
ਲਾ,
ਮੈਂ ਹਮੇਸ਼ਾ ਤੇਰੇ ਪੱਖ 'ਚ ਖਲੋਣਾ ਵਾਂ। ਅੱਜ ਤੱਕ ਮੈਂ ਉਹਨਾਂ ਨੂੰ ਗਲਤ ਕਹਿੰਦਾ ਵੀ ਉਹ ਗਲਤ ਤੇ ਜਿੱਥੇ ਹੁੰਦੇ ਆ, ਪਰ ਅੱਜ ਜਿਹੜੀਆਂ ਉਹਨਾਂ ਗੱਲਾਂ ਦੱਸੀਆਂ ਉਹ ਤੋਂ ਮੈਂ ਸਾਬਤ ਹੋਣ ਡਿਆ ਵੀ ਤੂੰ ਵੀ ਘੱਟ ਨਹੀਂ ਹੈ।
ਮੈਂ ਯਾਰ ਮੰਮੀ ਹੋਣਾਂ ਨੂੰ ਕੱਖ ਵੀ ਨਹੀਂ ਕਿਹਾ। ਮੇਰਾ ਵੀਰ ਆਇਆ, ਮੈਂ ਸਿਰਫ ਇੰਨਾ ਹੀ ਕਿਹਾ ਸੀ, ਉਹਨਾਂ ਹੁੰਦਿਆਂ ਨਹੀਂ ਕਿਹਾ, ਮੈਂ ਉਦਾਂ ਹੀ ਕਿਹਾ, ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ।
ਉਹ ਬਸ ਕਰ ਯਾਰ, ਇੰਨੀ ਭੋਲੀ ਨਾ ਬਣ ਹੈਗਾ। ਤੂੰ ਮੇਰੇ ਸਾਹਮਣੇ ਇਦਾਂ ਕਰਦੀ ਆ, ਮੰਮੀ ਨੇ ਮੈਨੂੰ ਦੱਸਿਆ ਵਾ, ਤੇ ਮਗਰੋਂ ਤੂੰ ਮੁੜ ਕੇ ਉਹਨਾਂ ਨੂੰ ਸੌ ਸੌ ਗੱਲਾਂ ਸੁਣਾਉਂਦੀ ਆ। ਤੇ ਨਾਲੇ ਗੁਰਜੀਤ ਨੂੰ ਵੀ ਤੂੰ ਉਹਦੀ ਗੱਲਾਂ ਸੁਣਾਉਂਦੀ, ਉਹ ਵਿਚਾਰੀ ਤੈਨੂੰ ਕੀ ਕਹਿੰਦੀ ਹੈ? ਮੰਨਿਆ ਕਿ ਥੋੜਾ ਬਹੁਤ ਤੇਰੇ ਨਾਲ ਕਰਦੀ ਆ, ਪਰ ਇਹ ਤਾਂ ਨਹੀਂ ਨਾ ਤੈਨੂੰ ਵੀ ਉਹ ਹਰ ਵੇਲੇ ਚੋਬਾ ਚੋਬਦੀ ਹੈ ਜਾਂ ਤੈਨੂੰ ਕੁਝ ਕਹਿੰਦੀ ਰਹਿੰਦੀ ਹੈ।
ਤੁਹਾਨੂੰ ਕੀ ਪਤਾ, ਉਹਨਾਂ ਨੇ ਤਾਂ ਦੱਸਤਾ, ਫਿਰ ਮੇਰੇ ਕੋਲ ਵੀ ਤੁਸੀਂ ਸੁਣ ਲਓ, ਮੈਂ ਬੋਲਣਾ ਨਹੀਂ ਚਾਹੁੰਦੀ।
ਹਾਂ ਦੱਸ, ਕੀ ਤੂੰ ਦੱਸਣਾ ਵਾ?
ਮੰਮੀ ਹੁਣ ਇਹ ਤਾਂ ਦੱਸਦਾ ਵਾ ਵੀ ਉਹ ਇਹ ਅੱਗੇ ਬੋਲਦੀ ਆ, ਮੈਂ ਤਾਂ ਕਦੀ ਬੋਲੀ ਨਹੀਂ। ਉਹਨਾਂ ਨੇ ਤੁਹਾਨੂੰ ਉਲਟ ਪੱਟੀਆਂ ਪੜਾਈਆਂ ਨੇ। ਮੈਂ ਤਾਂ ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਹਾਂ, ਜਿੱਦਾਂ ਆਂਦੀ ਆ ਮੈਂ ਉਦਾਂ ਹੀ ਕਰਨੀ ਆ। ਨਹੀਂ ਚੰਗੀ ਲੱਗਦੀ ਹੈਗੀ। ਮਾਂ ਦੀ ਤੇ ਭੈਣ ਦੀ ਗੱਲ ਸੁਣ ਕੇ ਉਸੇ ਵੇਲੇ ਮੈਨੂੰ ਗੁੱਸੇ ਹੋਣਾ।
ਯਾਰ ਇਹ ਤੇ
ਜੇ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਨਾ ਪਲੀਜ਼।